ਪਟਿਆਲਾ ਦੇ ਥਾਪਰ ਚੌਂਕ ਦੇ ਵਿੱਚ ਫੋਰਟਿਸ ਹੋਸਪੀਟਲ ਨੇ ਪਟਿਆਲਾ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਰੋਡ ਸੇਫਟੀ ਨੂੰ ਦੇਖਦੇ ਹੋਏ ਟੂ ਵੀਲਰ ਚਾਲਕਾਂ ਨੂੰ ਮੁਫਤ ਦੇ ਵਿੱਚ ਹੈਲਮੇਟ ਦਿੱਤੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਟ੍ਰੈਫਿਕ ਪੁਲਿਸ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸੋ ਕੁਝ ਕੁ ਹਫ਼ਤੇ ਪਹਿਲਾਂ, ਇੱਕ ਦੋ ਹਫ਼ਤੇ ਪਹਿਲਾਂ ਲੁਧਿਆਣੇ ਵਿੱਚ ਸਮਰਾਲਾ ਚੌਂਕ ਅਤੇ ਭਾਰਤ ਨਗਰ ਚੌਂਕ ਦੇ ਵਿੱਚ ਹੈਲਮਟ ਵੰਡੇ ਗਏ ਸੀ ਫੋਰਟਿਸ ਹੋਸਪੀਟਲ ਵੱਲੋਂ, ਠੀਕ ਹੈ। ਤੇ ਕੱਲ ਚੰਡੀਗੜ੍ਹ ਮੋਹਾਲੀ ਫੋਰਟਿਸ ਵੱਲੋਂ ਹੈਲਮਟ ਵੰਡੇ ਗਏ ਸੀ ਮੋਹਾਲੀ ਦੇ ਵਿੱਚ। ਸੋ ਅਸੀਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹੈਲਮਟ ਪਾਓ ਅਤੇ ਆਪਣੀ ਜਾਨ ਬਚਾਓ। ਅੱਜ ਪਟਿਆਲੇ ਵਿਖੇ ਹੈਲਮਟ ਵੰਡੇ ਜਾ ਰਹੇ ਨੇ। ਸੋ ਲੋਕਾਂ ਨੂੰ ਆਹੀ ਸੰਦੇਸ਼ ਹੈ ਕਿ ਹੈਲਮਟ ਪਾਓ, ਸੀਟ ਬੈਲਟ ਲਾਓ ਤੇ ਆਪਣੀ ਜਾਨ ਬਚਾਓ। ਜੇ ਤੁਸੀਂ ਆਪਣਾ ਹੈਲਮਟ ਨਹੀਂ ਪਾਓਗੇ ਅਤੇ ਮੈਂ ਲੈਣ ਆ ਜਾਣਾ, ਜੇ ਮੈਂ ਲੈਣ ਆ ਗਿਆ ਤੇ ਮੈਂ ਛੱਡਣਾ ਨਹੀਂ। ਤੁਸੀਂ ਪੁਲਿਸ ਵਾਲਿਆਂ ਨੂੰ ਚਲਾਨ ਦੇ ਕੇ, ਪੈਸੇ ਦੇ ਕੇ ਬਚ ਸਕਦੇ ਹੋ, ਪਰ ਮੇਰੇ ਕੋਲੋਂ ਨਹੀਂ ਬਚ ਸਕਦੇ। <laughs> ਸੋ ਹੈਲਮਟ ਪਾਓ, ਨਹੀਂ ਤਾਂ ਮੈਂ ਲੈਣ ਆ ਜਾਣਾ। ਧੰਨਵਾਦ।
ਇਹ ਅੱਜ ਫੋਰਟਿਸ ਹੋਸਪੀਟਲ ਦੇ ਵੱਲੋਂ ਹੈਲਮਟਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਟੂ ਵੀਲਰ ਵਾਹਨ ਚਾਲਕਾਂ ਦੇ ਲਈ। ਇਹ ਬੜਾ ਵਧੀਆ ਉਪਰਾਲਾ ਹੈਗਾ, ਕਿਉਂਕਿ ਜਿਹੜਾ ਇੱਕ ਟੂ ਵੀਲਰ ਵਾਲਾ ਹੈਗਾ, ਉਹਦੇ ਲਈ ਸੜਕ ਦੇ ਉੱਤੇ ਚੱਲਣਾ ਡੇਂਜਰਸ ਜ਼ਿਆਦਾ ਹੁੰਦਾ। ਇੱਕ ਟੂ ਵੀਲਰ ਡਰਾਈਵਰ ਦੇ ਲਈ ਜ਼ਰੂਰੀ ਹੁੰਦਾ ਕਿ ਉਹ ਇੱਕ ਤਾਂ ਆਪਣੀ ਸਪੀਡ ਦੇ ਵੱਲ ਖਿਆਲ ਰੱਖੇ, ਔਰ ਜਦੋਂ ਉਹ ਆਪਣੇ ਵਹੀਕਲ ਤੇ ਬੈਠਦਾ ਤਾਂ ਉਹ ਦੋ ਗੱਲਾਂ ਦਾ ਹੀ ਖਿਆਲ ਪਹਿਲਾਂ ਰੱਖਦਾ ਵੀ ਪਹਿਲਾਂ ਉਹਦੀ ਬ੍ਰੇਕ ਲੱਗੀ ਪ੍ਰੋਪਰ ਲੱਗਦੀ ਹੈ ਕਿ ਨਹੀਂ, ਸੈਕਿੰਡ ਉਹਦੇ ਹੈਲਮਟ ਪਾਇਆ ਹੋਇਆ ਹੁੰਦਾ ਤਾਂ ਉਹ ਮਿਨੀਮਮ ਸੇਫਟੀ ਤਾਂ ਹੈ ਹੀ ਹੈ। ਥਰਡ ਗੱਲ ਇਹ ਹੈ ਕਿ ਜੇ ਇੱਕ ਜਿਹੜਾ ਚਾਲਕ ਹੈ, ਟੂ ਵੀਲਰ ਚਾਲਕ ਹੈ, ਉਹ ਹੈਲਮਟ ਪਾ ਕੇ ਤੁਰਦਾ, ਤੋਰਦਾ ਆਪਣਾ ਸਫ਼ਰ, ਤਾਂ ਉਹ ਪਹਿਲਾਂ ਹੀ ਉਹਦੀ ਜਿਹੜੀ ਮਨਸ਼ਾ ਪਤਾ ਚੱਲ ਜਾਂਦੀ ਹੈ ਕਿ ਇਹ ਪ੍ਰੋਪਰ ਆਪਣਾ ਬਚਾਅ ਵੀ ਚਾਹੁੰਦਾ ਤੇ ਪਬਲਿਕ ਦਾ ਬਚਾਅ ਵੀ ਚਾਹੁੰਦਾ ਔਰ ਇਹ ਪ੍ਰੋਪਰ ਟ੍ਰੈਫਿਕ ਦਾ ਰੂਲ ਵੀ ਸਮਝੂਗਾ। Thank you.
ਨੌਜਵਾਨਾਂ ਲਈ ਸੰਦੇਸ਼ ਕੀ ਦੇਣਾ ਚਾਹੋਗੇ ਜੀ?
ਹਾਂਜੀ?
ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਇਸ ਬਾਰੇ?
ਨੌਜਵਾਨ ਹੋਣ ਸਾਰੇ, ਮੈਂ ਤਾਂ ਟੂ ਵੀਲਰ ਦੀ ਮੇਨ ਟੂ ਵੀਲਰ ਡਰਾਈਵਰ ਦੀ ਹੀ ਗੱਲ ਕਰ ਰਿਹਾ। ਨੌਜਵਾਨਾਂ ਲਈ ਤਾਂ ਹੈ ਹੀ ਹੈ, ਨੌਜਵਾਨ ਸਪੀਡ ਮੇਨਟੇਨ ਕਰ ਲੈਣ, ਉਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ?
हमारा इनिशिएटिव है एक्चुअली सर, हमारा फोर्टिस मोहाली का इनिशिएटिव है कि हम जो जितने बाइकर्स हैं उनको अवेयर करें ताकि वो हेलमेट पहने, क्योंकि मैं देखता हूँ कि बहुत सारे बाइकर्स हेलमेट यूज़ नहीं करते, बट वो उनकी लाइफ को डेंजर है। ठीक है, अगर कुछ एक्सीडेंट बाई चांस होता है तो that can be threat to their life। तो ये जो अवेयरनेस प्रोग्राम है, इसी पर्पज़ को सोल्व करता है और उसमें हमारी हेल्प हमारे डीएसपी साहब कर रहे हैं, साथ में इनकी टीम है। तो यही आज का मेन मोटो है कि हम पब्लिक को हेलमेट के लिए अवेयर करें, तो keep them safe and the public safe।